ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਜ਼ਿਆਦਾਤਰ ਮੇਰੇ ਬਲੌਗ ਵੀ ਗੱਡੀ ਦੇ ਵਿੱਚੋਂ ਸਟਾਰਟ ਹੁੰਦੇ, ਕਿਉਂਕਿ ਕਿਤੇ ਜਾਂਦੇ ਸੀ ਉਹਦੀ ਬਣਾਉਂਦੇ ਹੈਗੇ। ਪਰ ਅੱਜ ਮੈਂ ਇੱਕ ਮੈਸੇਜ ਦੇਣਾ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਵਧ ਰਹੀ ਹੈ। ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਹੀਟ, ਤਕਰੀਬਨ ਚਾਲੀ ਡਿਗਰੀ ਤੋਂ ਅਬਵ ਟੈਂਪਰੇਚਰ ਜਾ ਰਿਹਾ। ਇਸ ਕਰਕੇ ਗੱਡੀ ਦੇ ਵਿੱਚ ਤੁਹਾਨੂੰ ਚੀਜ਼ਾਂ ਦਿਖਾਉਣਾ, ਮੇਰੀ ਗੱਡੀ 'ਚ ਵੀ ਰੱਖਿਆ, ਅੱਜ ਮੈਂ ਨਾ ਰਿਮੂਵ ਕਰ ਦੂੰਗਾ। ਮੈਂ ਰੱਖੀ ਹੋਈ ਹੈ ਸਕ੍ਰੈਚ ਰਿਮੂਵਰ ਹੋ ਗਿਆ, ਜਾਂ ਇੱਧਰ ਰੱਖਿਆ ਹੋਇਆ ਕਿ ਪੋਲਿਸ਼ ਹੈ। ਆਪਾਂ ਕੀ ਆ ਜਨਰਲੀ ਗੱਡੀਆਂ ਦੇ ਵਿੱਚ, ਆਪਾਂ ਗੱਡੀਆਂ ਦੇ ਵਿੱਚ ਰੂਮ ਫਰੈਸ਼ਨਰ ਵਗੈਰਾ ਰੱਖ ਲੈਂਦੇ, ਹੋਰ ਵੀ ਕਈ ਇਸ ਤਰ੍ਹਾਂ ਦੀਆਂ ਆਈਟਮਾਂ ਰੱਖ ਲੈਂਦੇ, ਜਿਹਦੇ ਵਿੱਚ ਜ਼ਿਆਦਾ ਅਲਕੋਹਲ ਦਾ ਜ਼ਿਆਦਾ ਯੂਜ਼ ਕੀਤਾ ਜਾਂਦਾ, ਉਹ ਚੀਜ਼ਾਂ ਨਾ ਰੱਖੋ। ਕਈ ਵਾਰ ਆਪਾਂ ਕੀ ਕਰਦੇ ਹਾਂ, ਗੱਡੀ ਪਾਰਕ ਕਰ ਦਿੰਦੇ ਹਾਂ ਜਗ੍ਹਾ 'ਤੇ, ਛਾਂ ਵਾਲੀ ਜਗ੍ਹਾ, ਠੰਡੀ ਜਗ੍ਹਾ ਨਹੀਂ ਮਿਲਦੀ, ਤਾਂ ਗੱਡੀ ਦੇ ਵਿੱਚ ਇੰਨੀ ਜ਼ਿਆਦਾ ਹੀਟ ਵੱਧ ਜਾਂਦੀ ਹੈ ਕਿ ਉਹਨੂੰ ਅੱਗ ਲੱਗਣ ਦਾ ਖਤਰਾ ਹੋ ਜਾਂਦਾ ਜਾਂ ਉਹ ਬਲਾਸਟ ਹੋ ਜਾਂਦਾ। ਕਈ ਵਾਰੀ ਆਪਾਂ ਦੇਖਿਆ ਜਾਵਾਂ ਜ਼ਿਆਦਾ ਹੀਟ ਦੇ ਵਿੱਚ ਕੋਈ ਚੀਜ਼ ਪਈ ਜਾਂਦਾ, ਕੋਈ ਡਿਊਰੈਂਟ ਹੈ ਜਾਂ ਰੂਮ ਸਪਰੇਅ ਹੈ, ਕੁਛ ਵੀ ਆਈਟਮ ਹੈ, ਉਹ ਬਲਾਸਟ ਹੋਣ ਦਾ ਖਤਰਾ ਰਹਿੰਦਾ। ਇਸ ਕਰਕੇ ਰਿਕੁਐਸਟ ਕਰਦੇ ਕਿ ਪਲੀਜ਼ ਇਹ ਚੀਜ਼ਾਂ ਆਪਣੀਆਂ ਗੱਡੀਆਂ ਦੇ ਵਿੱਚ ਨਾ ਰੱਖੋ, ਆਪਣੀ ਅਤੇ ਆਪਣੇ ਪਰਿਵਾਰ ਦੀ ਸੇਫਟੀ ਰੱਖੋ। ਹੁਣ ਆਪਾਂ ਚੱਲਦੇ ਹਾਂ ਵੀ ਤੁਹਾਨੂੰ ਡਰਾਈਵਿੰਗ ਕਰਾਉਣ ਵਾਸਤੇ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਲੋਕ ਐ ਖੇਤਾਂ ਦੇ ਵਿੱਚ ਪਾਣੀ ਵੀ ਛੱਡਤਾ। ਸ਼ਾਮ ਨੂੰ ਹੁਣ ਥੋੜ੍ਹਾ ਫਰਕ ਪੈਂਦਾ ਮੌਸਮ ਦਾ, ਬਾਕੀ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ ਆ। ਲੱਗ ਗਈ ਮਿੱਤੂ, ਹੁਣ ਥੋੜ੍ਹੀ ਸਹੀ ਚਲਾ ਰਹੀ ਆ ਗੱਡੀ, ਇਹ ਫਰਕ ਪੈ ਗਿਆ ਕੱਲ੍ਹ ਨੂੰ, ਕਾਫੀ ਇੰਪਰੂਵਮੈਂਟ ਹੈਗੀ।
ਕੱਲ ਦਾ ਡਰਾਤਾ ਸੀਗਾ।
ਕਾਫੀ ਦਿਨਾਂ ਬਾਅਦ ਚਲਾਈ ਆ ਇਹਨੇ ਵੀ, ਅਸੀਂ ਬਾਹਰ ਚਲੇ ਗਏ ਸੀ ਤਾਂ ਚਲਾਈ ਨਹੀਂ ਸੀ। ਆਹ ਦੇਖੋ, ਘੱਟੋ ਘੱਟ ਜਾ ਰਹੀ ਆ ਵੀਹ ਤੀਹ ਸੀ, ਵੀਹ ਤੀਹ ਦੀ ਸਪੀਡ 'ਤੇ ਜਾ ਰਹੀ ਆ, ਪੱਚੀ ਦੀ ਸਪੀਡ 'ਤੇ ਆ। ਪਹਿਲੇ ਅਸੀਂ ਇੱਥੋਂ ਟਰਨ ਕਰ ਜਾਂਦੇ ਹੁੰਦੇ ਸੀ ਆਹ ਬੋਰਡ ਕੋਲੋਂ। ਇੱਥੋਂ ਗੁੱਜਰਾਂ ਪਿੰਡ ਰਹਿ ਜਾਂਦਾ ਤਿੰਨ ਕਿਲੋਮੀਟਰ। ਉਹ ਜਿਹੜਾ ਮੀਰ ਬੋਰਡ ਲੱਗਾ, ਇੱਥੇ ਪਹਿਲਾਂ ਅਸੀਂ ਖੇਡਣ ਵੀ ਆਉਂਦੇ ਹੁੰਦੇ ਸੀ। ਆਹ ਉਸ ਪਾਸੇ ਲੱਗੇ ਹੋਏ ਆ, ਇਹ ਜਗ੍ਹਾ 'ਤੇ ਖੇਡਣਾ ਹੁੰਦਾ। ਇੱਥੇ ਲੰਗਰ ਚੱਲਦਾ ਹੁੰਦਾ, ਜਿਹੜਾ ਤੁਹਾਨੂੰ ਘਰ ਦਰਖਤਾਂ ਝੁੰਡ ਦਿਖ ਰਿਹਾ, ਇੱਥੇ ਲੰਗਰ ਚੱਲਦਾ ਹੁੰਦਾ ਸੀ। ਇੱਥੇ ਅਸੀਂ ਕ੍ਰਿਕਟ ਖੇਡਣ ਆਉਂਦੇ ਹੁੰਦੇ ਸੀ ਇੰਨੀ ਦੂਰ। ਆਹ ਜਗ੍ਹਾ ਠੰਡਕ ਬੜੀ ਵਧੀਆ ਇੱਥੇ ਆ, ਏਸੀ ਵਰਗੀ ਕੂਲਿੰਗ ਆ। ਆਹ ਜਗ੍ਹਾ 'ਤੇ ਅਸੀਂ ਕ੍ਰਿਕਟ ਖੇਡਣ ਆਉਂਦੇ ਹੁੰਦੇ ਸੀਗੇ ਅੱਜ ਤੋਂ ਵੀਹ ਬਾਈ ਸਾਲ, ਪੱਚੀ ਸਾਲ ਪਹਿਲਾਂ। ਇੱਥੇ ਬੰਦਾ ਬਣਦਾ ਰਗੜਿਆ ਜਾਏਗਾ। ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਇੰਨਾ ਕੁ ਕਿਹੜਾ ਦੱਸ ਬੱਲੀਏ, ਜੱਟ ਗੈਂਗ ਨਹੀਂ ਬਣਾਉਂਦੇ ਗੈਂਗਾਂ ਕਰਦੇ। ਹਾਂਜੀ, ਅੱਜ ਦਾ ਲੈਸਨ ਜਿਹੜਾ ਡਰਾਈਵਿੰਗ ਦਾ ਚਲਾ ਕੇ ਆ ਗਏ ਸੀ ਆਪਾਂ, ਘਰੇ ਪਹੁੰਚ ਕੇ ਦੁਬਾਰੇ। ਗਰਮੀ ਬਹੁਤ ਜ਼ਿਆਦਾ ਹੈ, ਬਾਰ-ਬਾਰ ਫੇਰ ਇੱਕ ਗੱਲ ਰਿਪੀਟ ਕਰੀ ਜਾਂਦਾ, ਧੁੱਪ ਹੀ ਜ਼ਿਆਦਾ ਗਈ, ਅੰਧਾ ਧੁੰਦ।
ਚਾਬੀ ਆ ਸੀ ਇੱਧਰ ਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਸਾਰਿਆਂ ਦੇ? ਠੀਕ ਹੋ? ਏਕ ਨੂਰ ਦਾ ਸੀਗਾ PTM ਤੇ PTM ਤੇ ਜਾ ਰਹੇ ਸੀਗੇ ਤੇ ਇੱਕ ਦੋ ਕੰਮ ਸਾਨੂੰ ਹੋਰ ਸੀ ਪਰ ਉਹ ਬਣੇ ਨਹੀਂ ਹੈਗੇ, ਇਸ ਕਰਕੇ ਹੁਣ ਅਸੀਂ ਬਸ ਇਹਦੀ ਮੀਟਿੰਗ ਅਟੈਂਡ ਕਰਕੇ ਬਾਅਦ ਚ ਦੇਖਦੇ ਹਾਂ ਕੀ ਕੰਮ ਕਾਰ ਕਰਦੇ। ਏਕ ਨੂਰ ਦੀਆਂ ਅੱਖਾਂ ਬਹੁਤ ਜ਼ਿਆਦਾ ਖਰਾਬ ਨੇਗੀਆਂ, ਇਹਨੂੰ ਅਲਰਜੀ ਹੈਗੀ ਇਹਦੋਂ ਧੁੱਪ ਤੋਂ। ਇਸ ਕਰਕੇ ਮੈਨੂੰ ਲੱਗਦਾ ਹੁਣ ਬਸ ਛੁੱਟੀਆਂ ਹੋਣਗੀਆਂ ਬੱਚਿਆਂ ਦੇ, ਜਿਹੜਾ ਸਕੂਲ ਨੇਗੇ ਉਹ ਵੀ ਬਹੁਤ ਜਲਦੀ ਲੱਗਦੇ ਆ।
ਸਾਨੂੰ ਤਾਂ ਘਰੇ ਬੈਠੇ ਨੂੰ ਪਤਾ ਜਿਹਾ ਨਹੀਂ ਲੱਗਦਾ ਇੰਨਾ ਗਰਮੀ 'ਚ, ਬਾਹਰ ਨਿਕਲਦੇ ਉਦੋਂ ਪਤਾ ਲੱਗਦਾ ਬਹੁਤ ਜ਼ਿਆਦਾ ਗਰਮੀ ਹੈ। ਹੁਣ ਗੱਡੀ ਪਾਰਕਿੰਗ ਵੀ ਕਰ ਦਿੱਤੀ। ਅਸੀਂ ਸੀਗੇ ਜਿਹੜਾ ਮੀਟਿੰਗ ਸੀਗੀ ਅਟੈਂਡ ਕਰ ਲਈ ਸੀ ਏਕਨੂਰ ਦੀ, ਤੇ ਉਸ ਤੋਂ ਬਾਅਦ 'ਚ ਅਸੀਂ ਫਿਰ ਡਾਕਟਰ ਸਾਹਿਬ ਕੋਲ ਗਏ ਸੀਗੇ, ਕੋਈ ਕੰਮ ਸੀਗਾ। ਹੁਣ ਜਾ ਰਹੇ ਹਾਂਗੇ ਅਸੀਂ ਥੋੜ੍ਹਾ ਮਾਰਕੀਟ ਸਮਾਨ ਲੈਣਾ ਸੀ, ਸਬਜ਼ੀਆਂ ਸੁਬਜ਼ੀਆਂ ਵੀ, ਚਲ ਫਿਰ ਧੁੱਪ ਹੋ ਜੂਗੀ, ਹੁਣੇ ਲੈ ਕੇ ਫਿਰ ਵਾਪਸ ਆ ਜਾਵਾਂਗੇ। ਜੂਸ ਜਾਸ ਪੀ ਆਵਾਂਗੇ ਨਾਲੇ। ਕਾਫੀ ਦਿਨ ਹੋ ਗਏ, ਮੈਂ ਲੈਸ ਵੀ ਲੈਣੀ ਹੈ ਇੱਕ, ਕਾਫੀ ਦਿਨ ਹੋ ਗਏ ਸੀਗੇ, ਹੁਣ ਆਏ ਨਹੀਂ ਸੀਗੇ। ਚਾਰ ਪੰਜ ਦਿਨ ਹੋ ਗਏ ਮਾਰਕੀਟ ਨਹੀਂ ਆਏ। ਧੁੱਪ ਆ ਜਿਹੜੀ ਸਾਢੇ ਦਸ ਹੋ ਗਏ ਨੇ ਹਾਲੇ, ਬਹੁਤ ਜ਼ਿਆਦਾ ਹੋ ਰਹੀ ਹੈਗੀ। ਜਦੋਂ ਅਸੀਂ ਗੱਡੀ ਖੜਾ ਕੇ ਮੀਟਿੰਗ ਅਟੈਂਡ ਕਰਨ ਗਏ, ਜਿਹੜਾ ਸਮਾਨ ਵਗੈਰਾ ਸੀਗਾ ਅਸੀਂ ਨੇ ਉੱਧਰ ਲੈ ਲਿਆ ਸੀਗਾ, ਤੇ ਹੁਣ ਸਕੂਲ 'ਚ ਵੀ ਆ ਗਏ ਮੀਟਿੰਗ ਅਟੈਂਡ ਕਰਕੇ। ਤੇ ਹੁਣ ਮੈਂ ਨਾ ਥੋੜ੍ਹੀਆਂ ਲੈਸਸ ਲੈਣੀਆਂ ਸੀਗੀਆਂ ਸੂਟਾਂ ਵਾਸਤੇ, ਤੇ ਉਹ ਲੈ ਕੇ ਉਸ ਤੋਂ ਬਾਅਦ 'ਚ ਘਰੇ ਜਾਣਾ। ਗਰਮੀ ਹੈਗੀ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ, ਸਾਢੇ ਦਸ ਦਾ ਟਾਈਮ ਆ ਹਾਲੇ।
ਉਹਨਾਂ ਲੈਣਾ ਥੋੜ੍ਹਾ ਜਿਹਾ ਸਮਾਨ, ਉਹ ਲੈ ਲਿਆ ਸੀ। ਹੁਣ ਅਸੀਂ ਜਾ ਰਹੇ ਸੀ ਵਾਪਸ ਘਰ ਨੂੰ। ਆਹ ਦੇਖੋ ਬੱਚੇ ਕੀ ਮਸਤੀ ਕਰ ਰਿਹਾ ਹੈ।
चलो चलो।
ਗਰਮੀ ਬਹੁਤ ਜ਼ਿਆਦਾ, ਕਰਨ ਵੀ ਕੀ।
ओम भट्ट स्वाहा। कांटर। गर्मी गर्मी बहुत है, क्या करे, इतनी गर्मी में भीगना तो।
ਆ ਚੱਲ ਰਹੀ ਹੈ ਦੇਖੋ ਇਹਨਾਂ ਦੀ ਮਸਤੀ।
लाख बुथण लहराया।
ਪਿਕਅਪ ਪਿਕਅਪ ਗੱਡੀ ਖੜੇ ਨਾ, ਉਹ ਧੁੱਪੇ ਖੜੀ ਰਹਿੰਦੀ। ਹੁਣ ਅੱਜ ਨੂੰ ਮੈਂ ਲਾਉਂਗਾ ਆਪਣੀ ਇੱਧਰਲੀ ਸਾਈਡ ਤੇ, ਇੱਥੇ ਲਾ ਦੂੰਗਾ। ਹੁਣ ਆਹ ਸਮਾਨ ਚੱਕਾਂਗੇ ਕਰਕੇ ਉਹਨੂੰ ਲਾਵਾਂਗੇ। ਭੱਜ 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 ਭੱਜ।
ਆਈ ਨੀ ਬੈ ਬੈ ਨੀ ਬੀਬੀ ਤੂੰ ਕਿਹੜੇ ਕੇ।
ਅੰਦਰ ਵੀ ਰੱਖਿਆ ਹੋਇਆ ਸੀ।
ਤੂੰ ਕਿੰਨੇ ਲੈਣੀ ਹੈ, ਬੋਲ।
ਅੜੇ ਲੱਕੜ ਜਿਹੇ ਪਏ ਇੱਥੋਂ ਤੇ ਚੱਕਤੀਆਂ।
ਕਰ ਰਹੇ ਨੇਗੇ ਸੈਟਿੰਗ ਗੱਡੀਆਂ ਦੀ। ਜਿਹੜੀ ਇੱਧਰ ਆ ਗੱਡੀ ਸੀਗੀ, ਉਹ ਇੱਧਰ ਲਗਾਤੀ। ਹੁਣ ਉੱਥੋਂ ਸਾਫ਼ ਕਰਿਆਗਾ ਸਾਰਾ, ਲੱਕੜਾਂ ਲੁੱਕੜਾਂ ਚੱਕਤੀਆਂ।
ਉਹ ਆਲੂ ਜਿਹੇ ਚੱਕਣ ਵਾਲੇ ਆਲੂ ਜੇ ਚੱਕ ਕੇ ਸਾਰੀ ਸਾਫ਼ ਕਰ।
ਬੱਚੇ ਰੇਤੇ ਨਾਲ ਖੇਡੀ ਜਾਂਦੇ ਨੇ। ਹੂੰ ਤੇ ਹੁਣ ਜਿਹੜੀ ਹੋਊਗੀ ਪੀਕਅਪ, ਉਹ ਇੱਧਰ ਲਗਾ ਰਹੇ ਆ। ਸਕੂਟਰੀ ਵੀ ਆ ਖੜੀ ਆ ਵਿਚਾਰੀ। ਹੁਣ ਆਹ ਗੱਡੀ ਆ ਗਈ ਜਿਹੜੀ ਇੱਧਰ ਲਗਾ ਰਹੇ ਆ। ਹਾਂਜੀ,
ਪਹਿਲਾਂ ਵਿੱਚ ਵੜ ਕੇ ਕੱਢ, ਬ੍ਰੇਕਾਂ ਤੇ ਪੈਰ ਧਰ ਕੇ, ਬ੍ਰੇਕਾਂ ਤੇ ਪੈਰ ਧਰ ਕੇ ਕੱਢਿਆ ਕਰ।
ਬਹਿ ਗਏ। ਕਿੱਧਰ ਚੱਲੇ ਜੀ? ਕਿੱਧਰ ਜਾਂਦੇ ਆ?
ਭਾਈ, ਗੱਲ ਸੁਣ ਲੈ, ਮਾਂ ਦੇ ਆਰਡਰ ਤੋਂ ਬਿਨਾਂ ਗੱਡੀ ਨਾ ਹੱਕਿਆ ਕਰ।
ਦਿੱਲੀ
ਆਹ ਆਸ਼ੀਰਵਾਦ ਲੈ ਕੇ ਤੁਰਿਆ ਕਰ ਮੰਮੀ ਦਾ, ਸਮਝਿਆ? ਆ
ਜਾਣ ਦੋ। ਹੋਰ ਹੋਰ ਮੜੀ ਜੀ ਬਹੁਤ ਸਕਸੈਸਫੁਲੀ।
ਚੱਲ, ਇਹ ਰੁੜ ਵੀ ਗਈ ਮੈਂ।
ਫੇਰ ਪਤਾ ਕੀ, ਜੇ ਇਹ ਗੱਡੀ ਕੱਢਣੀ ਪਿਆ ਕਰੂਗੀ, ਫਿਰ ਉਹ ਵੀ ਕੱਢਣੀ ਪਿਆ ਕਰੂ, ਹਨਾ? ਚਲ ਕੋਈ ਨਹੀਂ,
ਫਿਰ ਹੁਣ ਤਾਰ ਤੇ ਕੱਪੜੇ ਕਿਵੇਂ ਪਾਇਆ ਕਰਨੇ, ਸੁੱਕਣੇ ਨਹੀਂ ਕਦੀ।
ਕੋਈ ਨਹੀਂ।
ਕੋਈ ਨਾ ਮੰਮਾ,
ਇੱਥੋਂ ਮੈਂ ਤਾਂ ਇਹ ਕਹਿੰਦੀ ਇੱਕ ਆਇਆ ਬੰਨ ਲੱਗਦੇ ਨੇ ਖਬਰੇ ਜਿਹੇ ਨਾਲ।
ਫਿਰ ਅੰਦਰ ਕਿਵੇਂ ਬੜਾ ਕਰੂੰ ਬੰਦਾ ਵੀ।
ਹਾਂ, ਹਨਾ,
ਭੱਜਦੀ ਜੀ ਬਾਹਲੀ ਆ ਨਾ,
ਬਾਲੀ ਉੜਦੀ ਹੈ ਨਾ ਜੇ ਵੋਟ ਤਿੰਨ ਚਾਰ ਨੂੰ ਭਰਦਾ ਹੁੰਦਾ।
ਚੱਪਲਾਂ ਪਾਈਆਂ ਹੈ, ਚੱਪਲਾਂ ਤੋਂ ਫਸ ਜਾ।
ਹਾਂ
ਇਧਰੋਂ ਸਹੀ ਨਹੀਂ
ਹਾਂ, ਠੀਕ ਹੈ।
ਟੇਢੀ ਜਿਹੀ ਲੱਗੀ ਆ, ਟੇਢੀ
ਹੈਂ, ਚੱਲ ਕੋਈ ਬਾਈ, ਸੈਟਿੰਗ ਲਾ
ਮਨਿੰਦਰ, ਦੇਖੀ ਕਿੰਨੀ ਫਰੈਸ਼ ਲੱਗ ਰਹੀ।
ਲੱਗ ਜੂਗੀ ਹੁਣ ਸਵਿਫਟ।
ਕੱਪੜੇ ਕੁੱਪੜੇ ਵੀ ਪਾਏ।
ਲੱਗ ਜੂਗੀ ਸਵਿਫਟ ਤਾਂ। ਹੈਂ। ਪਿੱਛੇ ਚੱਲੀਏ। ਚਲੋ ਜੀ, ਕਾਰ ਪਾਰਕਿੰਗ ਹੋ ਰਹੀ ਆ। ਅੱਜ ਤਾਂ ਗੱਡੀਆਂ ਦੀ ਪਾਰਕਿੰਗ ਕਰ ਰਹੇ ਨੇ ਸਰਦਾਰ ਜੀ। ਚਲੋ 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 ਚਲੋ। ਦੇਖ, ਇੱਕ ਮਿੰਟ ਮੈਨੂੰ ਉਧਰ ਵਗ ਜਾਣ ਦੋ। ਹੂੰ
ਅੱਗੇ ਚੱਲਦੇ ਆਪਾਂ, ਠੀਕ ਆ।
ਹਾਂ, ਜਾਣ ਦੋ ਸਿੱਧੀ। ਅੱਗੇ ਜਮੀ ਐ ਨਾਲ ਜੇ ਲਾ ਕੇ ਖੜਾਈ ਹੈ। ਚਲੋ ਅੱਗੇ ਚੱਲ ਵੀ ਕਰ ਦੋ, ਹੋਰ ਅੱਗੇ ਕਰ ਦੋ।
ਚੱਲ ਬਸ ਬਸ ਬਸ, ਮੂਹਰੇ ਵੀ ਕੌਣ ਚਾਹੀਦਾ ਮਾੜਾ ਜਿਹਾ।
ਆਤੀਆਂ ਦੋਨੇ ਗੱਡੀਆਂ ਇੱਧਰਲੀ ਸਾਈਡ ਵਾਲਾ ਧੁੱਪ 'ਚ ਮੱਚੀ ਜਾਂਦੀ ਸੀ, ਮੈਨੂੰ ਦੇਖ ਕੇ ਡੇਲੀ ਹੋਰ ਤਰ੍ਹਾਂ ਹੀ ਹੁੰਦਾ ਸੀ। ਅੱਛਾ, ਇੱਧਰ ਖੜਾਤੀਆਂ ਫਿਰ। ਆਹ ਵੀ ਲਾਤੀ ਸਵਿਫਟ ਵੀ, ਪਿਕਅਪ ਵੀ ਲਾਤੀ।
ਤਾਂ ਨਹੀਂ ਭਾਈ, ਗੱਡੀਆਂ ਆਪਣੇ ਕੋਲੇ ਤੋਂ ਰਹਿਣ ਦੇ ਤਾਂ।